ਹਾਂਜੀ, ਸਤਿ ਸ੍ਰੀ ਅਕਾਲ ਜੀ। ਕਈ ਨਾ ਮੈਂ ਵੇਖਿਆ ਵਾ ਮੇਰੇ ਭਰਾ, ਜਿਵੇਂ ਵੇਖੋ ਅਫੀਮ ਐ ਅੱਖਾਂ ਜਿਹੀਆਂ ਕਰੀ ਜਾਣਾ, ਅਫੀਮ ਖਾਧੀ ਆ, ਅੱਖਾਂ ਚੜ੍ਹੀਆਂ, ਬਲੈਕ ਕਰਦੇ ਆ। ਵੀਰ, ਜਿਹੜਾ ਨਸ਼ਾ ਕਰਦਾ ਨਾ ਬੰਦਾ, ਉਹਦੀਆਂ ਜੁੱਲੀਆਂ ਵਿਕ ਜਾਂਦੀਆਂ। ਉਹਦਾ ਅੱਜ ਦਾ ਕੱਲ੍ਹ ਦਾ ਨਸ਼ਾ ਪਿਆ ਹੋਵੇ ਨਾ ਉਹਦੇ ਕੋਲ, ਤੇ ਪਰਸੋਂ ਦਾ ਨਸ਼ਾ ਨਾ ਹੋਵੇ ਤੇ ਉਹਨੂੰ ਲੂਜ਼ ਮੋਸ਼ਨ ਸ਼ੁਰੂ ਹੋ ਜਾਂਦੇ ਆ, ਠੀਕ ਆ। ਭਾਰ ਨਹੀਂ ਝੱਲਦਾ ਬੰਦਾ ਆਪਦੇ ਸਰੀਰ ਦਾ ਵੀ। ਜਿਹੜੀਆਂ ਫੁਕਰੀਆਂ ਮਾਰਨੀਆਂ ਨਾ ਨਸ਼ੇ ਦੀਆਂ, ਆ ਅਫੀਮ ਖਾਂਦੇ ਆ, ਭੁੱਕੀ ਐ ਜੋ ਪੈਗ ਲਾਇਆ, ਅੱਖਾਂ ਚੜ੍ਹਾਈ ਜਾਣੀਆਂ ਅਫੀਮ ਖਾਣ ਵਾਲਿਆਂ ਨੂੰ। ਜਿਹੜੇ ਖਾਂਦੇ ਉਹਨਾਂ ਨੂੰ ਪੁੱਛ ਕੇ ਵੇਖੋ, ਜਿਨ੍ਹਾਂ ਨੂੰ ਨਸ਼ੇ ਲੱਗ ਚੁੱਕੇ ਆ। ਚੌੜ ਚੌੜ ਦੇ ਵਿੱਚ ਮੈਂ ਉਹਨਾਂ ਨੂੰ ਵੀ ਆਹਨਾ, ਜੇ ਤੁਹਾਨੂੰ ਵੀ ਕੋਈ ਨਸ਼ਾ ਲੱਗਾ ਨਾ ਭਰਾ, ਤੇ ਹੋਰਾਂ ਨੂੰ ਪ੍ਰਮੋਟ ਨਾ ਕਰੋ। ਇਹ ਜਿਹੜਾ ਜਿਹਨੂੰ ਨਸ਼ਾ ਲੱਗਾ ਹੁੰਦਾ ਨਾ, ਉਹਨੂੰ ਪਤਾ ਕਿ ਨਸ਼ਾ ਚੀਜ਼ ਕੀ ਆ। ਚੰਗੇ ਬਣੋ। ਜ਼ਰੂਰੀ ਥੋੜ੍ਹਾ ਅਫੀਮ ਵਾਲੀ ਵੀਡੀਓ ਸ਼ੇਅਰ ਕਰਨੀ ਆ, ਹੋਰ ਵੀਡੀਓ ਸ਼ੇਅਰ ਕਰ ਦਿਓ ਯਾਰ। ਕਿਸੇ ਦਾ ਘਰ ਨਾ ਬਰਬਾਦ ਕਰੋ। ਜੇ ਚੰਗੇ ਮਾੜੇ ਔਗਣ ਨਾਲ ਇੱਕ ਵੀ ਘਰ ਬਰਬਾਦ ਹੋ ਗਿਆ, ਤੁਹਾਡਾ ਆਇਆ ਜ਼ਿੰਦਗੀ ਗਰਕ ਹੋ ਜਾਣੀ ਆ ਤੁਹਾਡੀ। ਧੰਨਵਾਦ ਕਰਦਾ ਮੈਂ ਸਾਰਿਆਂ ਦਾ ਜਿਹੜਾ ਇੰਨੀ ਸਪੋਰਟ ਕਰਦੇ ਆ। ਬਾਕੀ ਫੁਕਰੀ ਨਾ ਮਾਰਿਆ ਕਰੋ। ਜੇ ਕਿਤੇ ਤੁਸੀਂ ਲਿਫਾਫਾ ਚੱਟ ਹੀ ਲਿਆ ਨਾ, ਤੇ ਇਹ ਹੌਂਕੜਬਾਈ ਨਾ ਕਰਿਆ ਕਰੋ, ਅਫੀਮ ਖਾਧੀ ਆਜ। ਬਹੁਤ ਮਾੜੀ ਚੀਜ਼ ਜੋ ਨਸ਼ਾ, ਬਚ ਕੇ ਅਵੋਇਡ ਕਰੋ ਜਿੰਨਾ ਹੋ ਸਕਦਾ। ਗੁਰੂ ਪਾਤਸ਼ਾਹ ਅਗਾੜੀ ਅਰਦਾਸ ਕਰੋ ਕਿ ਤੁਸੀਂ ਬਚੇ ਜੋ। ਧੰਨਵਾਦ। ਬਾਕੀ YouTube ਦੇ ਉੱਤੇ ਫੋਲੋ ਕਰੋ ਭਰਾ ਨੂੰ, @zorawarsingh1313 ਮੇਰਾ ਪੇਜ ਆ YouTube ਦੇ ਉੱਤੇ। ਧੰਨਵਾਦ।